ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਤੁਹਾਡਾ ਘੈਂਟ ਮਹਿਕਮਾ ਚੈਨਲ ਵਿੱਚ। ਅੱਜ ਆਪਾਂ ਤੁਹਾਨੂੰ ਬੜੇ ਟਾਈਮ ਹੋ ਗਿਆ ਵੀਡੀਓ ਨਹੀਂ ਪਾ ਸਕੇ ਆਪਾਂ ਅੱਜ।
ਟਾਈਮ ਹੀ ਨਹੀਂ ਲੱਗਦਾ।
ਥੋੜਾ ਟਾਈਮ ਨਹੀਂ ਲੱਗਿਆ ਉਹਦੇ ਕਰਕੇ। ਬਾਕੀ ਅੱਜ ਆਪਾਂ ਚੱਲੇ ਆ ਮੰਡੀ ਗੋਬਿੰਦਗੜ੍ਹ ਤੇ ਉੱਥੇ ਥੋੜਾ ਜਿਹਾ ਕੰਮ ਜਿਹਾ ਸੀ।
ਇੱਕ ਤੁਹਾਨੂੰ ਬੰਦੇ ਨੂੰ ਮਿਲਾਉਂਗੇ ਉੱਥੇ।
ਅੱਜ ਤੁਹਾਨੂੰ ਇਹੋ ਜਿਹਾ ਬੰਦਾ ਮਿਲਾਉਂਗੇ, ਰੌਣਕੀ ਪੂਰਾ।
ਜੇ ਉਹ ਫ੍ਰੀ ਹੋਇਆ ਤਾਂ, ਅਗਰ ਟਾਈਮ
ਨਾ ਚੱਲ ਆਇਆ ਤਾਂ ਮਿਲੂਗਾ ਸਹੀ, ਬੰਦਾ ਤਾਂ ਕਾਇਮ ਆ। ਬਾਕੀ ਆਪਾਂ ਚਲੋ ਚੱਲਦੇ ਆ ਹੁਣ, ਬਾਕੀ ਰਸਤੇ ਤੁਹਾਨੂੰ ਦਿਖਾਉਂਦੇ ਆ। ਬਾਕੀ ਫਤਿਹਗੜ੍ਹ ਸਾਹਿਬ ਵੀ ਸ਼ਹੀਦੀ ਸਭਾ ਵੀ ਸ਼ੁਰੂ ਹੋ ਗਈ ਉੱਥੇ।
ਹਾਂ, ਉੱਥੇ ਵੀ ਰੋਡ ਤੇ ਰਸ਼ ਹੋਣਾ।
ਹਾਂ, ਉੱਥੇ ਵੀ ਥੋੜਾ ਦਿਖਾ ਦਾਂਗੇ ਤੁਹਾਨੂੰ, ਚਲੋ।
ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਅੱਜ ਤੁਹਾਨੂੰ।
ਹਾਂਜੀ ਹਾਂ।
ਬਾਹਰੋਂ।
ਚਲੋ ਬਾਕੀ ਚੱਲਦੇ ਆ ਜੀ, ਚਲੋ।
Okay, let's go.
ਇਹ ਸਾਹਮਣੇ ਗੁਰਦੁਆਰਾ ਸਾਹਿਬ ਹੈਗੇ ਜੀ, ਬਾਬਾ ਮੋਤੀ ਰਾਮ ਮਹਿਰਾ ਜੀ। ਸਾਹਮਣੇ ਫਾਟਕ ਆ ਗਿਆ ਜੀ ਫਤਿਹਗੜ੍ਹ ਸਾਹਿਬ ਵਾਲਾ। ਰਸਤਾ ਹੈ ਥੋੜਾ ਥੋੜਾ, ਰਸਤਾ ਹੋਣ ਲੱਗ ਗਿਆ। ਉਹ ਸਾਹਮਣੇ ਜੀ ਗੁਰਦੁਆਰਾ ਸਾਹਿਬ ਆ ਜੀ ਫਤਿਹਗੜ੍ਹ ਸਾਹਿਬ। ਇਹ ਸਾਹਮਣੇ ਹੈ ਹਵੇਲੀ ਹੈ ਜੀ ਦੀਵਾਨ ਟੋਡਰਮੱਲ ਜੀ। ਉਰੇ ਕਾਰ ਸੇਵਾ ਚੱਲਦੀ ਹੁਣ, ਵਧੀਆ ਬਣਾਣੀ ਹੈ। ਕਹਿੰਦੇ ਸਾਰੀ ਸਾਹਮਣੇ ਹੈ। ਕੌਣ ਦਿਖਦਾ ਹੈ? ਲੋ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਗੋਬਿੰਦਗੜ੍ਹ ਰੋਡ ਤੇ। ਤਾਂ ਉੱਥੋਂ ਆਪਾਂ ਚੜ੍ਹ ਜਾਣਾ ਉੱਪਰ ਰੋਡ ਤੇ। ਬੱਸ ਕੈਂਚੀ ਵਾਲੀ ਆ ਨਾ, ਕੈਂਚੀ ਵਾਲੀ ਬੱਸ ਆ। ਦੇਖੀ ਤਾਂ ਮੁੜ ਕੇ ਨਾ ਲੱਗਣ।
ਗੋਬਿੰਦਗੜ੍ਹ ਗੁਰੂ ਬਾਬੂ ਦੇ ਕੈਂਚੀ ਵਾਲੀ ਹਨਾ।
ਨਹੀਂ, ਆਰਮੀ।
ਤੇ ਹੁਣ ਆਪਾਂ ਪਹੁੰਚ ਗਏ ਇੱਥੇ ਗੋਬਿੰਦਗੜ੍ਹ ਤੇ ਕਰਦੇ ਆ ਕੰਮ ਸ਼ੁਰੂ। ਉਹ ਸਾਰੇ ਇੰਡਸਟਰੀ ਆਈ ਇੱਥੇ ਲੋਹੇ ਦੀ, ਲੋਹੇ ਦੀ ਸਾਰੀ ਇੱਥੇ ਬਸ।
ਹੁਣ ਆਪਾਂ ਤੁਹਾਨੂੰ ਜਿਹੜਾ ਬੰਦਾ ਕਹਿੰਦੇ ਸੀ, ਬੰਦੇ ਨੂੰ ਮਿਲਾਉਂਦੇ ਆ, ਆ ਜਾਓ।
ਚਲੋ ਮਿਲਦੇ ਆ ਬੰਦੇ ਨੂੰ।
ਗੁਰਚਰਨ ਜੀ, ਗੁਰਚਰਨ ਜੀ, ਆਓ ਜੀ, ਕੀ ਹਾਲ ਹੈ ਠੀਕ ਠਾਕ ਹੋ?
ਹੋਰ ਜੀ, ਕੀ ਹਾਲ ਹੈ ਜੀ? ਹੋਰ ਸੁਣਾਓ।
ਠੀਕ ਹੋ ਤੁਸੀਂ?
ਹੋਰ
ਇਹ ਹੈ ਜੀ ਆਪਣੇ,
ਬਹਿ ਜਾਓ ਜੀ, ਬਹਿ ਜਾਓ ਜੀ।
ਬਾਈ ਜੀ, ਠੀਕ ਹੋ?
ਹਾਂ ਜੀ ਹਾਂ, ਵਧੀਆ, ਤੁਸੀਂ ਦੱਸੋ ਵੀਰੇ, ਹੋਰ ਠੀਕ ਹੈ ਜੀ?
ਵਧੀਆ ਵਧੀਆ। ਇਹ ਬੰਦਾ ਬਾਈ ਅੰਮ੍ਰਿਤਪਾਲ ਸਿੰਘ।
ਇਹਨਾਂ ਦਾ ਆਪਾਂ ਜ਼ਿਕਰ ਕਰਿਆ ਤਾਂ ਤੁਹਾਨੂੰ ਦੱਸਿਆ ਤਾਂ ਪਹਿਲਾਂ ਕਿ ਆਪਾਂ ਬੰਦਾ ਮਿਲਾਵਾਂਗੇ
ਹਾਂ,
ਇੱਕ ਨਾ ਸਕ੍ਰੈਪ ਯਾਰਡ ਦੇ ਵਿੱਚ ਗੱਡੀ
ਤੁਹਾਨੂੰ।
ਅੱਜ ਤਾਂ ਬਿਜ਼ੀ ਆ ਬੰਦਾ।
ਦੇਖਿਓ, 7895 ਨੰਬਰ। ਬੈਠੋ ਜੀ, ਬੈਠੋ।
ਬਾ ਬੈਠੇ ਜੀ, ਬੈਠੇ। ਹੋਰ ਸੁਣਾਓ, ਵਧੀਆ?
ਹੋਰ ਸੁਣਾਓ, ਠੀਕ ਠਾਕ ਹੋ? ਚਾਹ ਪੀਓ, ਚਾਹ ਪੀਓਗੇ, ਪਾਣੀ ਪੀਓਗੇ, ਦੱਸੋ।
ਹਾਂ, ਮੁੱਛਾਂ ਦੇਖੋ ਬੰਦੇ ਦੀਆਂ, ਘੈਂਟ ਬੰਦਾ ਬਾਈ ਪੂਰਾ।
ਰੰਗੀਲਾ ਬੰਦਾ ਯਾਰ ਪੂਰਾ ਇਹ।
ਹੋਰ ਸੁਣਾਓ ਫਿਰ ਕੋਈ ਗੱਲਬਾਤ?
ਤੁਸੀਂ ਦੱਸੋ, ਹੋਰ ਠੀਕ ਠਾਕ ਹੋ? ਘਰ ਪਰਿਵਾਰ ਵਧੀਆ?
ਸਭ ਵਧੀਆ ਵੀਰੇ, ਵਧੀਆ।
ਬਹੁਤ ਵਧੀਆ।
ਹੋਰ ਫਿਰ ਕਿੱਧਰੋਂ ਆਏ ਸੀ ਅੱਜ?
ਬਸ ਆਏ ਤੇ ਇੱਥੇ ਮਿਲਣ ਤੁਹਾਨੂੰ,
ਨਾ ਵਧੀਆ
ਸਪੈਸ਼ਲ ਆਏ ਆ।
ਦਰਸ਼ਨ ਕਰਨ ਆਏ ਤੇ।
ਵਧੀਆ ਕੀਤਾ, ਵਧੀਆ ਕੀਤਾ ਜੀ।
ਹਾਂ,
ਆਪਾਂ ਗੱਲ ਕਰਦੇ ਕਰਦੇ ਤੇ ਪਹਿਲਾਂ ਕਿ ਚਲ ਬੰਦਾ ਆਏਗਾ ਰੌਣਕ, ਇਹਨੂੰ ਮਿਲਾਵਾਂਗੇ ਤੁਹਾਨੂੰ।
ਹਾਂ ਜੀ ਹਾਂ। ਉਹ ਪਰਮਜੀਤ, ਇਹ ਬੰਦੇ ਨੂੰ ਭੇਜ, ਪੁੱਛਿਆ 7895 ਗੱਡੀ ਇੱਕ ਸਕ੍ਰੈਪ ਦੀ, ਪਤਾ ਕਰੋ ਮਾੜੀ ਜੀ।
ਮੈਂ ਵੀ ਚਾਹ ਤਾਂ ਨਹੀਂ ਪੀਣੀ।
7895
ਚਾਹ ਬਸ ਹੁਣ ਪੀ ਕੇ ਤਾਂ ਆਏ ਆਪਾਂ, ਹੁਣ ਕੀ ਕਰਨਾ ਬਸ।
ਹਾਂ, ਨਹੀਂ ਨਹੀਂ ਨਹੀਂ।
ਪੀਣੀ ਆ, ਦੱਸੋ, ਚਾਹ ਹੁਣ ਮੰਗਾ ਦਿੰਦੇ ਯਾਰ। ਚਾਹ ਚੂਹ ਅਸੀਂ ਪੀਂਦੇ ਨਹੀਂ, ਤੁਹਾਨੂੰ ਉਹ ਵੀ ਪਿਲਾ ਦਿੰਦੇ ਭਾਈ।
ਹਾਂ,
ਨਾ ਚੂਹ ਤਾਂ ਬਈ ਅਸੀਂ ਵੀ ਨਹੀਂ ਪੀਂਦੇ ਹੈਗੇ, ਚਾਹ ਹੀ ਆਪਾਂ ਤਾਂ।
ਚਾਹ ਜ਼ਰੂਰ ਪਿਲਾ ਦਿੰਦੇ ਆ।
ਕੀ ਪਤਾ ਕਰਨਾ ਗੱਡੀ ਦਾ?
ਗੱਡੀ ਹੈਗੀ ਆ, ਉਹ ਪਤਾ ਕਰੋ, 95 ਰਾਤ ਦੀ ਆਈ ਵੀ ਆ ਕੋਈ ਸਕ੍ਰੈਪ ਦੀ ਗੱਡੀ।
70। ਚਲੋ ਦੋਸਤੋ, ਮਿਲਦੇ ਆ ਨਾ ਬਾਅਦ ਚ, ਆਪਾਂ ਕਰਦੇ ਆ ਗੱਲਾਂ ਬਾਤਾਂ ਬਾਈ ਨਾਲ।
ਹੱਥ ਤੇ ਵੀ ਹੁੰਦਾ।
ਲੋ ਜੀ, ਹੁਣ ਆਪਾਂ ਕੰਮ ਕਰਕੇ ਆਪਣਾ ਵਾਪਸ ਜਾ ਰਹੇ ਹਾਂ ਤੇ ਬੰਦੇ ਆਪਾਂ ਬੰਦਾ ਥੋੜਾ ਜਿਹਾ ਬਿਜ਼ੀ ਦਾ, ਉਹਦੇ ਕਰਕੇ ਆਪਾਂ ਗੱਲਾਂ ਬਾਤਾਂ ਥੋੜੇ ਘੱਟ ਵਾਧੇ ਹੋਈਆਂ। ਹੁਣ ਪਹਿਲਾ ਬੰਦਾ ਠੀਕ ਦਾ, ਇਹ ਹੁਣ ਕੰਮ ਜ਼ਿਆਦਾ ਬਿਜ਼ੀ ਹੋ ਗਿਆ ਗੁਰਦਿੱਤਾ ਨਾ, ਹੁਣ ਪੋਸਟ ਵੱਧ ਗਈ ਨਾ,
ਕੰਮ ਜ਼ਿਆਦਾ ਹੋ ਗਿਆ ਨਾ ਪਹਿਲਾਂ ਪਹਿਲਾਂ। ਆਹੋ, ਬੰਦਾ ਤਾਂ ਨਹੀਂ, ਗੱਲਾਂ ਸੁਣਾਉਂਦੇ ਤੁਹਾਨੂੰ ਇਹਦੀਆਂ ਬੰਦੇ ਦੀਆਂ।
ਵਾਲ ਹੀ ਰੌਣਕੀ ਬੰਦਾ ਯਾਰ ਇਹਦਾ। ਅੱਗੇ ਹੁਣ ਜਾ ਰਹੇ ਆ ਵਾਪਸ, ਮਿਲਾਉਂਦੇ ਆ ਤੁਹਾਨੂੰ ਅੱਗੇ ਕਿਤੇ ਮਿਲਦੇ ਆ, ਦੇਖਦੇ ਆ,
ਬਣੇ ਰਹੋ।
ਬਣੇ ਰਹੋ ਬਲੌਗ ਦੇ ਨਾਲ। ਜੱਸੀ ਨੂੰ ਬਣਾਉਂਦੇ ਆ, ਜੱਸੀ ਕੋਲ ਜਾਂਦੇ ਆ ਅੱਜ,
ਉਹਨੇ ਨਹੀਂ ਆਣਾ
ਚੱਲਦੇ ਆ ਉਹਦੇ ਕੋਲ ਅੱਜ, ਜੱਸੀ ਕੋਲ ਚੱਲਦੇ ਆ।
ਹੈ। ਦੇਖਣਾ।
ਆ ਚਾਰੇ ਪਾਸੇ ਦੇਖੋ, ਇੱਥੇ ਇੰਡਸਟਰੀ ਇੰਡਸਟਰੀ ਆ।
ਲੋਹੇ ਦਾ ਭੰਡਾਰਾ ਇਹ ਗੋਬਿੰਦਗੜ੍ਹ। ਹਾਂਜੀ, ਕੀ ਹਾਲ ਹੈ ਜੀ ਫਿਰ? ਅੱਜ ਫਿਰ ਤੁਹਾਨੂੰ ਦਿਖਾਇਆ ਆਪਾਂ ਗੋਬਿੰਦਗੜ੍ਹ। ਤੇ ਬੰਦੇ ਕੋਲ ਆਪਾਂ ਜਿਹੜੇ ਕੋਲ ਗਏ ਤੇ ਥੋੜਾ ਜਿਹਾ ਟਾਈਮ ਘੱਟ ਲੱਗਿਆ ਉਹਦੇ ਕੋਲ, ਕਿ ਥੋੜਾ ਜਿਹਾ ਬਿਜ਼ੀ ਹੋਣ ਕਰਕੇ ਨਾ ਗੱਲਾਂ ਬਾਤਾਂ ਅੱਜ ਘੱਟ ਮਾਰੀਆਂ ਉਹਨੇ।
ਕਦੇ ਫੇਰ ਮਿਲਾਉਂਗੇ ਉਹਦੇ ਨਾਲ। ਬਹੁਤ ਵਧੀਆ ਗੱਲਾਂ ਸੁਣਾਉਂਦਾ ਬੰਦਾ ਉਹ।
ਚਲੋ ਫਿਰ ਆਪਾਂ ਅੱਜ ਦੇ ਬਲੌਗ ਦੀ ਇੱਥੇ ਹੀ ਕਰਦੇ ਹਾਂ ਸਮਾਪਤੀ।
ਬਾਕੀ ਹਾਂ,
ਬਾਕੀ ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਧੰਨਵਾਦ ਜੀ।
ਧੰਨਵਾਦ।